Sir, basically this is a mock drill, sir. There are there is also an apprehension ਕਿ ਵੀ ਇੱਥੇ ਕੋਰਟ ਕੰਪਲੈਕਸ ਦੇ ਵਿੱਚ ਕੋਈ ਬੰਬ ਦਾ ਹੋ ਸਕਦਾ ਹੈ, ਤੇ ਅਸੀਂ ਉਸ ਚੀਜ਼ ਨੂੰ ਇੱਕ ਪ੍ਰੀਵੈਂਟਿਵ ਮੈਜਰ ਨੂੰ ਲੈਂਦੇ ਹੋਏ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਬੇਸਿਕਲੀ ਸਾਨੂੰ ਇੱਥੇ ਸ਼ੰਕਾ ਸੀਗੀ ਕਿ ਵੀ ਕੋਈ ਵੀ ਕੋਈ ਇੱਥੇ ਬਾਰ ਦੇ ਵਿੱਚ ਥ੍ਰੈਟ ਨਾ ਹੋ ਸਕੇ ਜੀ, ਤੇ ਉਸ ਚ ਇਸ ਦੇ ਚੱਲਦੇ ਹੋਏ ਅਸੀਂ ਸਾਰੀ ਬਾਰ ਨੂੰ ਖਾਲੀ ਕਰਵਾਇਆ ਗਿਆ ਜੀ, ਤੇ this is a preventive measure, sir, ਜਿਹੜਾ ਕਿ ਲਿਆ ਗਿਆ।
ਤੇ ਸਰ, ਹੁਣ ਇਨਵੈਸਟੀਗੇਟਿਵ ਏਜੰਸੀਜ਼ ਉਹ ਕਿਸ ਟਾਈਪ ਦਾ ਵਰਕ ਅੰਦਰ ਕਰ ਰਹੀ ਹੈ?
ਸਰ, ਅੰਦਰ ਆਪਣੀ ਸਾਰੀ ਟੀਮਸ ਲੱਗੀਆਂ ਹੋਈਆਂ ਜੀ। ਸੀਪੀ ਸਾਹਿਬ ਦੇ ਨਿਸ਼ਾ ਉਹਦੇ ਹਿਸਾਬ ਨਾਲ ਸਾਰਾ ਕੁਝ ਚੱਲ ਰਿਹਾ ਜੀ ਪ੍ਰੋਪਰ, ਤੇ ਅੰਦਰ ਸਾਰੀ ਟੀਮਸ ਲੱਗੀਆਂ ਹੋਈਆਂ ਨੇ, ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਨੇ, but there is no immediate threat, ਜੋ ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ, but this is a preventive measure ਤਾਂ ਕਿ ਕੋਈ ਵੀ ਇਮੀਡੀਏਟਲੀ ਕਿਓਸ ਨਾ ਹੋ ਸਕੇ ਜੀ।
ਠੀਕ ਹੈ, ਕੋਈ ਡੌਗ ਸਕੁਐਡ ਜਾਂ ਕੋਈ ਬੰਬ ਸਕੁਐਡ?
ਸਰ, ਸਾਰੀ ਟੀਮਸ ਲੱਗੀਆਂ ਹੋਈਆਂ ਨੇ ਜੀ ਇੱਥੇ, ਸਾਰੇ ਆਪਣਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਜੀ, ਤੇ ਉਹਦੇ ਚੱਲਦੇ ਹੋਏ ਅਸੀਂ ਸਾਰਿਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦੇ ਕਿ there is no immediate threat.
ਤੇ ਕਿੰਨੇ ਵਜੇ ਅਲਰਟ ਆਇਆ ਸੀਗਾ ਤੇ ਕਿੰਨੇ ਵਜੇ ਵੈਕੇਟ ਵਾਲਾ?
ਸਰ, ਕਾਫੀ ਟਾਈਮ ਹੋ ਗਿਆ ਜੀ। ਜਿੱਦਾਂ ਹੀ ਸਾਨੂੰ ਅਲਰਟ ਮਿਲਿਆ ਤਾਂ ਸਾਰੀਆਂ ਟੀਮਸ ਨਾਲ ਦੇ ਨਾਲ ਹੀ ਐਕਟੀਵੇਟ ਹੋ ਗਈਆਂ। ਸੀਪੀ ਸਾਹਿਬ ਨੇ ਬਹੁਤ ਅੱਛਾ ਇਸ ਚੀਜ਼ ਨੂੰ ਹੈਂਡਲ ਕੀਤਾ ਜੀ, ਤੇ ਇੱਥੇ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਨੇ ਵੀ ਸਾਰਿਆਂ ਨੂੰ ਇਹੀ ਗੱਲ ਕਹੀ ਹੈ ਕਿ ਇੱਥੇ ਇਮੀਡੀਏਟ ਥ੍ਰੈਟ ਕੋਈ ਨਹੀਂ ਹੈਗਾ, ਲੇਕਿਨ ਬੀਇੰਗ ਅ ਪ੍ਰੀਵੈਂਟਿਵ ਮੈਜਰ ਇਹ ਸਾਰੇ ਪ੍ਰੀਮਾਈਸਸ ਨੂੰ ਇਵਿਕਟ ਕਰਵਾਇਆ ਗਿਆ ਜੀ, ਤਾਂ ਕਿ ਇੱਕਦਮ ਕੋਈ ਕਿਓਸ ਨਾ ਹੋ ਸਕੇ ਤੇ ਕੋਈ ਪ੍ਰੋਬਲਮ ਨਾ ਆ ਸਕੇ।
ਸਰ, ਸਾਰੇ ਗੇਟ ਬੰਦ ਕੀਤੇ ਗਏ ਹੁਣ?
ਸਰ, ਸਾਰੇ ਐਕਚੁਅਲੀ ਇਦਾਂ ਕਿ ਵੀ ਐਂਟਰੀ ਪੁਆਇੰਟਸ ਬੰਦ ਕੀਤੇ ਗਏ ਨੇ ਤੇ ਤਾਂ, ਅ, ਇੱਕ ਦੋ ਪੁਆਇੰਟਸ ਖੁੱਲੇ ਹੋਏ ਨੇ ਜੀ, ਜਿੱਥੋਂ ਸਾਰੇ ਲੋਕੀ ਬਾਹਰ ਜਾ ਰਹੇ ਨੇ।
ਪੰਜਾਬ ਦੇ ਬਾਕੀ ਤਿੰਨ ਜ਼ਿਲ੍ਹੇ, ਮੇਰਾ ਖਿਆਲ ਇੱਕ ਮੋਗਾ, ਰੋਪੜ ਤੇ ਫਿਰੋਜ਼ਪੁਰ ਹੈ। ਤਿੰਨ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਸਵੇਰੇ ਥ੍ਰੈਟ ਪਰਸੈਪਸ਼ਨ ਕਾਲ ਸੀਗੀ ਬੰਬ ਦੇ ਨਾਲ ਉਡਾਉਣ ਦੀ, ਤੇ ਉਸ ਤੋਂ ਬਾਅਦ ਇੱਥੇ ਸਾਡੀ ਰਿਵਿਊ ਮੀਟਿੰਗ ਹੋਈ ਸੀ ਸੈਂਜਰ ਸਾਹਿਬ ਨਾਲ ਤੇ ਸਾਡੇ ਸੀਪੀ ਸਾਹਿਬ ਵੀ ਸੀਗੇ, ਤੇ ਮੁੜ ਕੇ ਬਾਰਾਂ ਕੁ ਵਜੇ ਇੱਥੇ ਸਾਨੂੰ ਪਤਾ ਲੱਗਿਆ ਵੀ ਇੱਥੇ ਵੀ ਈਮੇਲ ਆ ਗਈ ਹੈ ਸੈਂਜਰ ਸਾਹਿਬ ਦੇ ਅਕਾਊਂਟ ਦੇ ਉੱਤੇ, ਤੇ ਉਸ ਤੋਂ ਬਾਅਦ ਇਹਨਾਂ ਨੇ ਕੋਰਟਸ ਨੂੰ ਬੰਦ ਕਰਤਾ working as a precautionary measure, ਕਿਉਂਕਿ ਪਹਿਲਾਂ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਲੁਧਿਆਣਾ ਕੋਰਟ ਹੀ ਹੈ ਜਿਹਦੀ ਦੂਜੀ ਮੰਜ਼ਿਲ ਦੇ ਬਾਥਰੂਮ ਦੇ ਵਿੱਚ ਆਪਾਂ ਸਾਰਿਆਂ ਨੇ ਕਵਰ ਕੀਤਾ ਸੀਗਾ ਵੀ ਇੱਥੇ ਬੰਬ ਬਲਾਸਟ ਹੋਇਆ ਸੀਗਾ। ਖੈਰ, ਉਦੋਂ ਉਹ ਜਿਹੜਾ ਬੰਬਰ ਸੀਗਾ ਉਹ ਆਪ ਹੀ ਮਰਿਆ ਤੇ ਬਾਕੀ ਕਈ ਜ਼ਖਮੀ ਹੋਏ ਸੀ ਉਦੋਂ। ਉਸੇ ਕਹਿੰਦੇ ਆ ਵੀ ਦੁੱਧ ਦਾ ਸੜਿਆ ਪਾਣੀ ਵੀ ਫੂਕਾ ਮਾਰ ਮਾਰ ਪੀਂਦਾ, ਵੀ ਹੁਣ ਫਿਰ ਉਸੇ ਚੀਜ਼ ਦੇ ਮੱਦੇਨਜ਼ਰ ਪ੍ਰੀਕਾਸ਼ਨ ਲੈਂਦੇ ਹੋਏ ਇਹਨਾਂ ਨੇ ਅੱਜ ਸਾਰੀ ਵਰਕਿੰਗ ਬੰਦ ਕਰਤੀ ਆ, ਕੋਰਟ ਕੰਪਲੈਕਸ ਖਾਲੀ ਕਰਾਤਾ, ਲਿਟੀਗੈਂਟ ਸਾਰੇ ਬਾਹਰ ਚਲੇ ਗਏ ਨੇ, ਘਰ ਭੇਜਤੇ ਨੇ, ਡੇਟਾਂ ਪਾਤੀਆਂ। ਤੇ ਸਾਡੀ ਪੁਲਿਸ, ਸੀਪੀ ਸਾਹਿਬ ਆਪਣੇ ਬਹੁਤ ਵਧੀਆ ਅਫਸਰ ਨੇ, ਕਾਬਲ ਅਫਸਰ ਨੇ, ਬੜੀ ਠੱਲ ਪਾਈ ਹੋਈ ਆ ਉਹਨਾਂ ਨੇ ਤੇ ਬੜੀ ਮੁਸਤੈਦ ਆ। ਮੌਕ ਡਰਿਲ ਚੱਲ ਰਹੀ ਆ, ਸਾਡੇ ਚੈਕਿੰਗ ਹੋ ਰਹੀ ਆ, ਤੇ ਆਸ ਕਰਦੇ ਆ ਵੀ ਵਿੱਚੋਂ ਕੋਈ ਐਸੀ ਅਣਸੁਖਾਵੀਂ ਵਾਰਦਾਤ ਨਾ ਵਾਪਰੇ ਤੇ ਸਭ ਕੁਝ ਠੀਕ ਰਹੇ।
ਜਿਹੜੇ ਐਡਵੋਕੇਟ ਐਡਵੋਕੇਟਸ ਨੇ, ਉਹਨਾਂ ਨੂੰ ਕੀ ਐਡਵਾਈਜ਼ਰੀ ਦਿੱਤੀ ਹੈ?
ਉਹ ਇਹੀ ਦਿੱਤੀ ਆ ਵੀ ਆਪਣੇ ਲਿਟੀਗੈਂਟਸ ਦੀ ਫੁੱਟਫਾਲ ਘੱਟ ਕਰੋ, ਇੱਥੇ ਅੱਜ ਘੱਟ ਬੁਲਾਓ, ਇੱਕ ਦੋ ਦਿਨ ਅਵੋਇਡ ਕਰ ਲਓ ਤੇ ਆਪਣੇ ਕੋਰਟ ਚੈਂਬਰ ਬੰਦ ਕਰਕੇ ਆਪਣਾ ਭਾਈ ਬਾਹਰ ਆ ਜਾਓ, ਸੇਫ ਥਾਂ ਤੇ ਆ ਜਾਓ ਜਾਂ ਆਪਣੇ ਘਰਾਂ ਨੂੰ ਚਲ ਜਾਓ, ਇੱਕ ਦਿਨ ਘਰ ਤੋਂ ਆਪਰੇਟ ਕਰ ਲਓ। ਜਾਨ ਹੈ ਤਾਂ ਜਹਾਨ ਹੈ।
ਤੇ ਚੈਕਿੰਗ ਇਸ ਵੇਲੇ ਚੱਲ ਰਹੀ ਹੈ ਅੰਦਰ, ਡੌਗ ਸਕੁਐਡ ਵਗੈਰਾ ਜਾਂ ਹੋਰ ਕਿਹੜੇ ਕਿਹੜੇ ਨੇ?
ਚੱਲ ਰਹੀ, ਪੂਰੀ ਚੱਲ ਰਹੀ ਹੈ। ਆਇਆ ਹੋਇਆ ਮੌਕ ਮੌਕ ਡਰਿਲ। ਉਹ ਦੇਖੋ ਪੁਲਿਸ ਦਾ ਕੰਮ ਆ ਜੀ, ਹੁਣ ਸਾਨੂੰ ਪੁੱਛ ਕੇ ਤਾਂ ਆਉਣਾ ਨਹੀਂ ਉਹਨਾਂ ਨੇ, ਪਰ ਮੁਸਤੈਦ ਆ ਪੁਲਿਸ ਸਾਡੀ, ਕੋਈ ਐਸੀ ਗੱਲ ਨਹੀਂ ਹੈ।
ਜੀ ਜੀ।
ਜਦ ਤੱਕ ਲੁਧਿਆਣਾ ਪੁਲਿਸ ਹੈ, ਲੁਧਿਆਣਾ ਕਚਹਿਰੀ ਨੂੰ ਕੁਝ ਨਹੀਂ ਹੁੰਦਾ, ਕਿਰਪਾ ਹੀ ਰਹੂਗੀ।